ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਡੀਓ ਤੁਸੀਂ ਨਾਲ ਚੱਲਦੀ ਵੇਖੀ ਜਾਂਦੇ ਹੋ, ਇਹ ਸਕੂਟਰੀ ਦੀ ਆ, ਚਾਰਜ ਵਾਲੀ ਦੀ। ਸੋ ਜਿਹੜੀ ਚਾਰਜ ਵਾਲੀ ਸਕੂਟਰੀ ਆ ਬਈ, ਇਹਨੂੰ ਅੱਗ ਪੈ ਜਾਂਦੀ ਆ ਕਈ ਵਾਰਾਂ। ਸੋ ਮੇਰੀ ਬੇਨਤੀ ਆ, ਕੋਈ ਵੀ ਕਿਸਾਨ ਭਰਾ ਇਹਨੂੰ ਲੈ ਕੇ ਜਾਂਦਾ ਖੇਤ ਬੰਨੇ, ਤਾਂ ਇਹ ਜਿਹੜੀ ਸਕੂਟਰੀ ਆ ਤੁਸੀਂ ਦੂਰ ਖੜੀ ਕਰ ਦਿਆ ਕਰੋ ਕਿਤੇ ਪਾਣੀ ਵਾਲੀ ਜਗ੍ਹਾ, ਜਿੱਥੇ ਪਾਣੀ ਹੋਵੇ, ਤਾਂ ਕਿ ਕਿਸੇ ਵੀ ਕਿਸਾਨ ਭਰਾ ਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਕਣਕਾਂ ਪੱਕ ਚੁੱਕੀਆਂ ਬਾਈ। ਹੋ ਸਕਦਾ ਕਿਸੇ ਸਕੂਟਰੀ ਨੂੰ ਅੱਗ ਪੈ ਜੇ ਤੇ ਨੁਕਸਾਨ ਹੋ ਜੇ ਕਿਸੇ ਦਾ। ਸੋ ਵਾਹਿਗੁਰੂ ਸਭ ਤੇ ਭਲੀ ਕਰਨ। ਸੋ ਮੇਰੀ ਬੇਨਤੀ ਹੈ ਇਸ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹਰ ਇੱਕ ਤੱਕ ਪਹੁੰਚੇ ਵੀਡੀਓ, ਜਿਹਦੇ ਕੋਲ ਵੀ ਚਾਰਜ ਵਾਲੀ ਸਕੂਟਰੀ ਹੈ। ਅੱਜ ਕੱਲ 100% ਚਾਰਜ ਵਾਲੀਆਂ ਹੀ ਹੋ ਰਹੀਆਂ 90% ਸਕੂਟਰੀਆਂ। ਸੋ ਇਸ ਕਰਕੇ ਬੇਨਤੀ ਹੈ ਵੀ ਚਾਰਜ ਵਾਲੀ ਸਕੂਟਰੀ ਤੁਸੀਂ ਕਣਕ ਤੋਂ ਦੂਰ ਖੜੀ ਕਰਿਆ ਕਰੋ। ਸੋ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।